ਤੁਸੀਂ ਦੇਖ ਸਕਦੇ ਹੋ ਹਨਾ ਵੀ ਬਹੁਤ ਚੰਗੀ ਅਡਰ ਕੁਆਲਿਟੀ ਵਾਲੀ ਆਪਾਂ ਸੁਣਾਣਾ ਮੱਝ ਏਡੀ ਟਾਮੀ ਟਾਮੀ ਮਤਲਬ ਪਿੰਡ ਦੇ ਵਿੱਚੋਂ ਨਿਕਲਦੀ ਹੈ ਮੱਝ ਜਿੱਡੀ ਕੀ ਆਹ ਫਾਰਮ ਦੇ ਉੱਤੇ ਹਜੇ ਇਹਨੇ ਕੱਚੀ ਆ ਗਈ ਕੀ ਹੈ ਕੱਲਾ।
ਹਾਂ ਵੀ ਦੋਸਤੋ ਨਾ, ਅੱਜ ਆਪਾਂ ਤੁਹਾਨੂੰ ਇੱਕ ਬਹੁਤ ਸੋਹਣਾ ਫਾਰਮ ਦਿਖਾਵਾਂਗੇ। ਇਹ ਫਾਰਮ ਦੀ ਜੇ ਗੱਲ ਕਰੀਏ, ਬਾਪੂ ਸਰਜੀਤ ਸਿੰਘ ਢਿੱਲੋਂ ਬੁਰਜ ਵਾਲੇ ਵਪਾਰੀ ਰਹੇ ਆ ਆਪਦੇ ਟਾਈਮਾਂ ਦੇ ਵਿੱਚ, ਟੌਪ ਦੇ ਤਿੰਨ ਵਪਾਰੀਆਂ ਦੇ ਵਿੱਚੋਂ ਇੱਕ ਸੀਗੇ। ਬਾਪੂ ਦੀ ਇੱਕ ਗੱਲ ਹੋਰ ਦੱਸਾਂ ਵੀ ਉਹਨਾਂ ਟਾਈਮਾਂ ਦੇ ਵਿੱਚ ਨਾ ਵੀ ਲੋਡ ਲੱਗਦੇ ਹੁੰਦੇ ਮੌੜ ਮੰਡੀ ਤੇ ਉੱਥੋਂ ਬੰਬੇ ਕਲਕੱਤੇ ਨੂੰ ਮੱਝਾਂ ਭਰਦੇ ਰਹੇ ਆ। ਆਪਣਾ ਖਾਸ ਮਿੱਤਰ ਉਹਨਾਂ ਦਾ ਦੋਹਤਾ ਪਰਮਜੀਤ ਸਿੰਘ ਮਾਟਾ ਪ੍ਰਧਾਨ, ਤੇ ਉਹਨਾਂ ਨਾਲ ਆਪਾਂ ਤੁਹਾਡੀ ਅੱਜ ਮੇ- ਵਿਸ਼ੇਸ਼ ਮੁਲਾਕਾਤ ਕਰਾਵਾਂਗੇ। ਦੋਸਤੋ, ਮੈਂ ਇੱਕ ਗੱਲ ਹੋਰ ਦੱਸਦਾ ਹਨਾ, ਬਾਈ ਦਾ ਕੰਮ ਜੇ ਆਖੀਏ ਵੀ ਵਪਾਰ ਦਾ, ਵਪਾਰ ਦੇ ਨਾਲ ਦੇ ਮਤਲਬ ਨਾਲ ਦੀ ਨਾਲ ਇੱਕ ਦੁੱਧ ਦਾ ਕੰਮ ਵੀ ਹੈ। ਦੁੱਧ ਦੇ ਨਾਲ ਚੰਗੀ ਬਰੀਡ ਕੰਨੀ ਵੀ ਧਿਆਨ ਰੱਖਦੇ ਆ। ਪਸ਼ੂ ਐਂ ਨਹੀਂ ਹੈਗਾ ਕੋਈ ਮਾੜਾ, ਸਭ ਚੰਗੇ ਪਸ਼ੂ ਰੱਖਦੇ ਆ। ਵਪਾਰ ਦੇ ਵਿੱਚ ਵੀ ਚੰਗਾ ਪਸ਼ੂ ਹੀ ਲੈਂਦੇ ਆ ਤੇ ਸੇਲ ਕਰਦੇ ਆ। ਤੁਸੀਂ ਆਹ ਦੇਖੋ, ਦੁੱਧ ਦੀ ਜੇ ਗੱਲ ਕਰੀਏ, ਡੋਲੂਆਂ ਨੂੰ ਨੰਬਰ ਲੱਗੇ ਪਏ ਆ, ਰੇਟ ਦੀ ਦੇਖ ਲਓ ਗੱਲ ਹਨਾ। ਬਾਕੀ ਫਾਰਮ ਕੰਨੀ ਆ ਜਾਈਏ ਆਪਾਂ, ਫਾਰਮ ਵੀ ਬਹੁਤ ਸੋਹਣਾ ਤਿਆਰ ਕੀਤਾ ਹੋਇਆ। ਫਾਰਮ ਆਈ ਨਹੀਂ ਹੈਗਾ, ਇੱਕ ਫਾਰਮ ਮੌੜ ਮੰਡੀ ਦੇ ਵਿੱਚ ਤੇ ਇੱਕ ਫਾਰਮ ਦੀ ਜੇ ਗੱਲ ਕਰੀਏ ਆਪਾਂ ਪਿੰਡ ਵੀ ਹੈਗਾ। ਪਿੰਡ ਉਹ ਮੱਝਾਂ ਹੁੰਦੀਆਂ ਜਿਹੜੀਆਂ ਕਿ ਗੱਭਣਾਂ ਹੁੰਦੀਆਂ ਨੇ, ਦੁੱਧੋਂ ਹਟੀਆਂ ਹੁੰਦੀਆਂ, ਜਦੋਂ ਤਿਆਰ ਹੋ ਜਾਂਦੀਆਂ ਹਨਾ ਉੱਥੇ ਤੇ ਫਿਰ ਇਸੇ ਫਾਰਮ ਦੇ ਉੱਤੇ ਆ ਜਾਂਦੀਆਂ। ਤੇ ਆਪਾਂ ਤੁਹਾਡੀ ਬਾਈ ਨਾਲ ਵਿਸ਼ੇਸ਼ ਮੁਲਾਕਾਤ ਕਰਾਵਾਂਗੇ। ਦੋਸਤੋ, ਵੀਡੀਓ ਨੂੰ ਸ਼ੇਅਰ ਵੱਧ ਤੋਂ ਵੱਧ ਕਰਿਓ, ਨਵੇਂ ਵੀਰ ਹੈ ਪੇਜ ਨੂੰ ਫੋਲੋ ਕਰ ਲਿਓ ਤੇ ਬਹੁਤਾ ਟਾਈਮ ਨਹੀਂ ਲੈਂਦੇ ਤੇ ਆਜੋ ਆਪਾਂ ਤੁਹਾਡੀ ਗੱਲਬਾਤ ਕਰਾਂਗੇ।
ਪਹਿਲਾਂ ਤਾਂ ਬਈ ਸਾਰੇ ਆਪਣੇ ਦਰਸ਼ਕ ਵੀਰਾਂ ਨੂੰ ਆਪਣਾ ਨਾਮ ਤੇ ਕਿੱਥੇ ਆਪਾਂ ਖੜੇ ਆ ਹਨਾ, ਉਹ ਤੁਸੀਂ ਦੱਸ ਦਿਓ।
ਢਿੱਲੋਂ ਸਾਹਿਬ, ਮੇਰਾ ਨਾਮ ਪੂਰਾ ਪਰਮਜੀਤ ਸਿੰਘ ਹੈ ਤੇ ਪਰ ਮੈਨੂੰ ਮਾਟੇ ਪ੍ਰਧਾਨ ਦੇ ਨਾਂ ਨਾਲ ਹੀ ਜਾਣਦੇ ਸਾਰੇ।
ਠੀਕ ਹੈ। ਹਾਂਜੀ ਬਾਈ ਜੀ, ਠੀਕ ਹੈ।
ਨਾਮ ਮੇਰਾ ਪੂਰਾ ਪਰਮਜੀਤ ਸਿੰਘ ਆ ਤੇ ਆਪਾਂ ਮੌੜ ਮੰਡੀ 'ਚ ਖੜੇ ਹਾਂ ਅੱਜ, ਜਿਹੜੀ ਕਿਸੇ ਟਾਈਮ ਤੋਂ ਲਾ ਕੇ ਪਸ਼ੂਆਂ ਦੇ ਵਪਾਰ ਲਈ ਮਸ਼ਹੂਰ ਆ,
ਠੀਕ ਹੈ ਬਾਈ। ਸਹੀ ਗੱਲ ਹੈ ਬਾਈ, ਹਾਂ।
ਮੱਝਾਂ ਗਾਵਾਂ ਦੇ ਵਪਾਰ ਲਈ ਮਸ਼ਹੂਰ ਹੈ, ਖਾਸ ਕਰ ਮੱਝਾਂ ਲਈ, ਕਿਉਂਕਿ ਇੱਥੋਂ ਨਾ ਪੁਰਾਣੇ ਸਮਿਆਂ ਤੋਂ ਲਾ ਕੇ ਕਲਕੱਤੇ ਦਾ ਲੋਡ ਲੱਗਦਾ ਰਿਹਾ।
ਲੋਡ ਲੱਗਦਾ ਰਿਹਾ, ਹਾਂ।
ਹਾਂ, ਇੱਥੋਂ ਟ੍ਰੇਨ ਮੱਝਾਂ ਦੀ ਭਰ ਕੇ ਕਲਕੱਤੇ ਨੂੰ ਜਾਂਦੀ ਰਹੀ ਹੈ।
ਜਿਵੇਂ ਆਪਾਂ ਮੈਂ ਪਹਿਲਾਂ ਦੱਸ
ਪੂਨੇ ਤੇ ਕਲਕੱਤੇ ਨੂੰ ਇੱਥੇ ਟ੍ਰੇਨ ਰਾਹੀਂ ਮੱਝਾਂ ਜਾਂਦੀਆਂ ਰਹੀਆਂ, ਬੰਬੇ ਵੀ ਜਾਂਦੀਆਂ ਰਹੀਆਂ।
ਜਾਂਦੀਆਂ ਰਹੀਆਂ,
ਹਾਂ, ਕਿਉਂਕਿ ਮੇਰੇ ਮੈਨੂੰ ਤਾਂ ਪਤਾ ਵੀ ਮੇਰੇ ਨਾਨਾ ਜੀ ਨੇ ਕਿਸੇ ਟਾਈਮ ਬੰਬੇ ਵੀ ਮੱਝਾਂ ਉਤਾਰੀਆਂ, ਪੂਨੇ ਵੀ ਉਤਾਰੀਆਂ ਤੇ ਕਲਕੱਤੇ ਵੀ ਉਤਾਰੀਆਂ।
ਕਲਕੱਤੇ ਵੀ।
ਹਾਂ, ਟ੍ਰੇਨ ਰਾਹੀਂ ਉਤਾਰੀਆਂ, ਮੈਨੂੰ ਤਾਂ ਪਤਾ ਇਸ ਗੱਲ ਦਾ।
ਠੀਕ ਹੈ, ਠੀਕ ਹੈ। ਤੇ ਇੱਕ ਗੱਲ ਹੋਰ ਦੱਸੋ ਜੀ, ਤੁਹਾਡੇ ਫਾਦਰ ਸਾਹਿਬ ਵੀ ਮਤਲਬ ਵੀ ਇਹ ਕੰਮ ਕਰਦੇ ਰਹੇ ਆ?
ਹਾਂਜੀ, ਕਿਉਂਕਿ ਆਮ ਅੱਗੇ ਕਿਸਾਨ ਪਰਿਵਾਰਾਂ 'ਚ ਹਰੇਕ ਦੇ ਮੱਝਾਂ ਹੀ ਰੱਖੀਆਂ ਹੁੰਦੀਆਂ ਸੀ। ਫਾਦਰ ਸਾਹਿਬ ਨੂੰ ਚਸਕਾ ਜ਼ਰੂਰ ਸੀ, ਪਰ ਇੰਨਾ ਜ਼ਿਆਦਾ ਨਹੀਂ ਸੀ, ਮੰਨ ਲਓ ਵੀ ਘਰੇ ਨਹੀਂ ਨਹੀਂ ਵੀ ਘਰੇ ਵਪਾਰ ਲਾਈਨ ਸੀ।
ਜਿੰਨਾ ਹੁਣ ਤੁਹਾਨੂੰ ਆ। ਠੀਕ ਹੈ।
ਤੇ ਉਹ ਫਿਰ ਜਦੋਂ ਮਤਲਬ ਫਾਦਰ ਸਾਹਿਬ ਇੱਧਰ ਵਿਆਹੇ ਗਏ ਤੇ ਰਿਸ਼ਤੇਦਾਰੀ ਪਈ, ਤੇ ਨਾਨਾ ਜੀ ਸਾਡੇ ਬਹੁਤ ਜ਼ਿਆਦਾ ਆਪਦੇ ਟਾਈਮ ਦੇ ਬਹੁਤ ਸਿਰੇ ਦੇ ਵਪਾਰੀ ਸੀ, ਐਂ ਕਹਿ ਸਕਦੇ ਆ ਵੀ ਜੇ ਪੰਜਾਬ ਚੋਂ ਟੌਪ ਦਸ ਕੱਢਣੇ ਹੋਣ ਤਾਂ ਮੇਰੇ ਨਾਨਾ ਜੀ ਟੌਪ ਦਸ 'ਚ ਨਿਕਲਦੇ ਸੀ ਉਸ ਟਾਈਮ 'ਚ, ਪੂਰੇ ਪੰਜਾਬ ਚੋਂ, ਪੂਰੇ ਪੰਜਾਬ ਚੋਂ ਕਿ ਇੰਡੀਆ ਲੈਵਲ ਤੋਂ ਟੌਪ ਦਸ 'ਚ ਸੀਗੇ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਆ,
ਹਾਂ, ਤੇ ਉਹਨਾਂ ਉਦੋਂ ਬਾਅਦ ਫਿਰ ਨਾਨਾ ਫਾਦਰ ਸਾਹਿਬ ਨੂੰ ਨਾਨਾ ਜੀ ਦੇਖ ਕੇ ਚਸਕਾ ਪੈ ਗਿਆ, ਤੇ ਮੈਂ ਫਿਰ ਨਾਨਕੇ ਪਰਿਵਾਰ ਹੀ ਰਹਿੰਦਾ ਰਿਹਾ ਨਾਨਾ ਜੀ ਕੋਲੇ।
ਠੀਕ ਹੈ। ਉੱਥੋਂ ਤੁਹਾਨੂੰ
ਫਿਰ ਮੈਂ ਤਾਂ ਉੱਥੇ ਹੀ ਮੱਝਾਂ 'ਚ ਹੀ ਜੰਮਿਆ, ਮੱਝਾਂ 'ਚ ਹੀ ਪਲਿਆ, ਮੱਝਾਂ 'ਚ ਹੀ ਖੇਡਿਆ।
ਠੀਕ ਹੈ, ਠੀਕ ਹੈ।
ਮੈਂ ਤਾਂ ਉਦੋਂ ਦੀ ਇਹ ਸਾਰਾ ਕੁਝ ਨਾਲ ਹੀ ਹੈ।
ਉਦੋਂ ਮਤਲਬ ਨਾਲ ਹੀ ਤੁਸੀਂ ਉਦੋਂ ਮਤਲਬ ਸੁਭਾਅ ਪੈ ਗਿਆ ਇੱਕ ਨਾਲ ਦੀ ਨਾਲ, ਹਨਾ?
ਹਾਂ, ਸੁਭਾਅ ਪੈ ਗਿਆ, ਸੁਭਾਅ ਪੈ ਗਿਆ।
ਠੀਕ ਹੈ। ਤੇ ਜੇ ਆਪਾਂ ਗੱਲ ਕਰੀਏ ਪ੍ਰੋਪਰ ਆਪਣੇ ਐਡਰੈਸ ਪਿਛਲਾ ਪਿੰਡ ਦੀ ਗੱਲ ਕਰੀਏ, ਸੂਚ ਜਿਵੇਂ, ਹਨਾ, ਤੇ ਉੱਥੇ ਵੀ ਮਤਲਬ ਆਪਣਾ ਚੱਲਦਾ ਕਾਰੋਬਾਰ ਮੱਝਾਂ ਦਾ?
ਹਾਂਜੀ ਹਾਂਜੀ ਵੀਰੇ, ਉੱਥੇ ਪਤਾ ਕੀ, ਉੱਥੇ ਮੇਰੀਆਂ ਮੱਝਾਂ ਜਿਹੜੀਆਂ ਦੁੱਧੋਂ ਸੁੱਕੀਆਂ ਹੁੰਦੀਆਂ, ਜਿਵੇਂ ਮੈਂ ਦੋ ਲੱਖ ਦੀ ਢਾਈ ਲੱਖ ਦੀ ਮੱਝ ਲੈ ਕੇ ਦੁੱਧ ਤੇ ਲਾ ਦੇਣੀ ਆ।
ਠੀਕ ਹੈ,
ਹੁਣ ਜੇ ਤੋਕੜ ਵੇਚਾਂਗੇ ਸੂਏ ਦੌਰਾਨ, ਮੰਨ ਲਓ ਡੇਢ ਲੱਖ ਦੀ ਮੱਝ ਲਾਈ, ਪਚੱਤਰ ਦੀ ਵਿਕਣੀ ਹੈ, ਪਚੱਤਰ ਹਜ਼ਾਰ ਤਾਂ ਸੂਏ ਦਾ ਦੁੱਧ ਪਿਆਉਂਦੀ ਨਹੀਂ, ਉਹ ਫਿਰ ਘਰੇ ਭੇਜ ਦੇਈਦੀ ਆ।
ਠੀਕ ਹੈ, ਠੀਕ ਹੈ, ਠੀਕ ਹੈ,
ਹਾਂ, ਨਾਲ ਆਪਣਾ ਖੇਤੀ ਦਾ ਵੀ ਕੰਮ ਹੈ, ਵੱਡੇ ਭਾਈ ਸਾਹਿਬ ਖੇਤੀ ਕਰਦੇ ਨਾਲ ਨਾਲ ਆਪਾਂ ਮੱਝਾਂ ਪਾਲਦੇ ਆ।
ਠੀਕ ਹੈ। ਮੱਝਾਂ ਪਾਲਦੇ ਹੋ, ਬਰੀਡਿੰਗ ਦੇ ਉੱਤੇ ਵੀ ਕੰਮ ਆ।
ਹਾਂ, ਨਾਲ ਆਪਾਂ ਬਰੀਡਿੰਗ ਤੇ ਕੰਮ ਇਹ ਕਰਦੇ ਆ ਵੀ ਆਪਦੇ ਮੈਨੂੰ ਨਾ ਬਚਪਨ ਤੋਂ, ਜਦੋਂ ਮੇਰਾ ਮਤਲਬ ਛੋਟਾ ਬੇਟਾ, ਉਦੋਂ ਤੋਂ ਲਾ ਕੇ ਮੈਨੂੰ ਛੋਟੇ ਹੁੰਦੇ ਕੁਦਰਤ ਦੀ ਕੋਈ ਲਗਾਨ ਹੁੰਦੀ ਹੈ, ਮਤਲਬ ਕਿਸੇ ਚੀਜ਼ 'ਚ ਰੁਚੀ ਹੁੰਦੀ ਹੈ ਜਵਾਬ ਬੱਚੇ ਦੀ, ਮੇਰੀ ਝੋਟਿਆਂ 'ਚ ਰੁਚੀ ਬਚਪਨ ਤੋਂ ਹੀ ਹੈ।
ਠੀਕ ਹੈ, ਸਹੀ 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 ਗੱਲ ਆ। ਠੀਕ ਹੈ,
ਵੀ ਮਤਲਬ ਕਿਸੇ ਕਹਿਣ ਕਹਾਉਣ ਤੇ ਜਾਂ ਸਿੱਖਣ ਤੇ ਨਹੀਂ, ਵੀ ਝੋਟੇ ਚੰਗੇ ਝੋਟੇ ਵੱਡੇ ਝੋਟੇ ਦੇਖਣਾ ਮੇਰੀ ਉਹ ਰੁਚੀ ਸੀ, ਸ਼ੌਂਕ ਸੀ।
ਮਤਲਬ ਵੀ ਸ਼ੌਂਕ ਸੀਗਾ।
ਹਾਂ, ਸ਼ੌਂਕ ਸੀਗਾ। ਉਸ ਤੋਂ ਲਾ ਕੇ ਮੰਨ ਲਓ ਬੱਚੇ ਪੈਦਾ ਕਰਨੇ, ਘਰੇ ਚੰਗੀਆਂ ਕੱਟੀਆਂ ਚੰਗੇ ਕੱਟੇ, ਉਹ ਵੀ ਘਰੇ ਜਾਂਦੇ ਨੇ।
ਠੀਕ ਹੈ।
ਤੋਕੜਾਂ ਮੱਝਾਂ ਤਾਂ ਜਾਣਗੀਆਂ ਜਾਣਗੀਆਂ, ਉਹ ਵੀ ਘਰੇ ਜਾਂਦੇ ਨੇ।
ਮਤਲਬ ਤੁਸੀਂ ਇਸ ਫਾਰਮ ਦੇ ਉੱਤੇ ਵੀ ਹਨਾ, ਆਪਾਂ ਜਿਵੇਂ ਪਹਿਲਾਂ ਆਪਾਂ ਦਿਖਾਏ ਆ ਹਨਾ, ਤੁਸੀਂ ਸਾਨੂੰ ਮੈਨੂੰ ਦਿਖਾਏ ਹੈਗੇ, ਉਦੋਂ ਵੀ ਚੰਗੇ ਤੁਹਾਡੇ ਮਤਲਬ ਕੱਟੀਆਂ ਆ ਗਈਆਂ ਤੇ ਕੱਟੇ ਵੀ ਆ ਗਏ ਹਨਾ, ਸਾਰੇ ਪਾਲਦੇ ਹੋ ਤੁਸੀਂ, ਐ ਨਹੀਂ ਹੈਗਾ ਵੀ ਜਿਵੇਂ ਸਾਡੇ ਮਤਲਬ ਦੇਖੀ ਗਏ ਜੇ ਮਾਨਸਾ ਕਰਨੀ ਹਨਾ, ਅਸੀਂ ਉਧਰ ਵੀ ਡੈਰੀਆਂ ਦੇ ਵਿੱਚ ਜਾਂਦੇ ਹਾਂ, ਉਹਨਾਂ ਦੇ ਰੱਖ ਰਖਾਵ ਹੋਰ ਹਿਸਾਬ ਦਾ ਹੁੰਦਾ।
ਹੂੰ ਹਾਂ, ਓਕੇ,
ਤੁਹਾਡੇ ਦਾ ਮਤਲਬ ਜੇ ਆਖੀਏ ਬੈਕ ਸਾਈਡ ਵੀ ਇੱਕ ਥਾਂ ਆ ਗਿਆ ਪਸ਼ੂਆਂ ਦਾ ਤੇ ਪਿੱਛੇ ਤਿੰਨ ਮੱਝਾਂ ਚੰਗੀਆਂ ਵੀ ਖੜੀਆਂ ਨੇ, ਤੇ ਉਧਰਲੀ ਸਾਈਡ ਹਨਾ ਦੋ ਨੌਰੇ ਆ ਗਏ ਤੁਹਾਡੇ, ਤੇ ਉਧਰ ਵੀ ਬਹੁਤ ਚੰਗੇ ਪਸ਼ੂ ਨੇ। ਮੈਂ ਤਾਂ ਹੀ ਪਹਿਲਾਂ ਆਖਿਆ ਵੀ ਦੋਸਤੋ ਵੀ ਤਿੰਨ ਤਿੰਨ ਕੰਮ, ਜਿਵੇਂ ਦੁੱਧ ਦਾ ਵੀ, ਬਰੀਡਿੰਗ ਦਾ ਵੀ ਹਨਾ, ਤੇ ਪਸ਼ੂ ਪਾਲਕ ਵੀ ਨੇ ਚੰਗੇ ਨੇ, ਸੇਲ ਪਰਚੇਜ ਜਿਹੜਾ ਇਹਨਾਂ ਦਾ ਵੀ ਉਹ ਵੀ ਮੁੱਖ ਧੰਦਾ ਆ ਗਿਆ ਦੋਸਤੋ।
ਸੇਲ ਪਰਚੇਜ਼ ਦਾ ਵੀ ਹੈ।
ਪ੍ਰਧਾਨ ਜੀ, ਜਿਵੇਂ ਹੁਣ ਤੁਸੀਂ ਆ ਪਿੱਛੇ ਤਿੰਨ ਮੱਝਾਂ ਖੜੀਆਂ ਹਨਾ, ਇਹ ਮਤਲਬ ਆਪਾਂ ਤਾਂ ਖੜ ਗਏ ਇੱਥੇ ਹਨਾ ਵੀ ਇਹ ਚੰਗੀਆਂ ਨੇ ਤਿੰਨੇ ਦੇ ਤਿੰਨੀਆਂ, ਬਾਕੀ ਤਾਂ ਸਾਰੇ ਪਸ਼ੂ ਆਪਣੇ ਕੋਲ ਚੰਗੇ ਆ।
ਹਾਂਜੀ,
ਕਿੰਨੇ ਕ ਮਤਲਬ ਮਤਲਬ ਆਪਾਂ ਰੂਟੀਨ ਦੇ ਵਿੱਚ ਕਿੰਨੇ ਕ ਨਗ ਜਿਹੜੇ ਆਪਣੇ ਕੋਲੇ ਸੇਲ ਵਾਸਤੇ ਹੁੰਦੇ ਹੀ ਹੁੰਦੇ ਆ?
ਮੇਰੇ ਕੋਲ ਰਮਨ ਵੀਰੇ ਪੰਦਰਾਂ ਤੋਂ ਵੀਹ ਨਗ ਸੇਲ ਪਰਚੇਜ਼ ਵਾਸਤੇ ਹੁੰਦੇ ਆ।
ਅੱਛਾ,
ਕਈ ਵਾਰ ਇਹ ਹੋ ਜਾਂਦਾ ਵੀ ਕਈ ਵਾਰ ਕੋਈ ਗਾਹਕ ਆ ਗਿਆ, ਲੈ ਗਿਆ, ਮੱਝਾਂ ਘਟ ਗਈਆਂ, ਦੁਬਾਰੇ ਪਿੰਡਾਂ 'ਚ ਸੂਆ ਘੱਟ ਆ, ਦੁਬਾਰੇ ਲਿਆ ਕੇ ਗੱਭਣਾ ਸਵਾਈਆਂ, ਉਦੋਂ ਤਾਂ ਘਟ ਸਕਦੀਆਂ ਨਹੀਂ, ਪੰਦਰਾਂ ਤੋਂ ਵੀਹ ਰੂਟੀਨ 'ਚ ਮੇਰੇ ਕੋਲੇ।
ਠੀਕ ਹੈ, ਰੂਟੀਨ ਦੇ ਵਿੱਚ ਰਹਿੰਦੀਆਂ ਰਹਿੰਦੀਆਂ ਹਨਾ।
ਹਾਂ ਹਾਂ, ਹੂੰ ਹੂੰ, ਹਾਂਜੀ ਹਾਂਜੀ
ਜਿਵੇਂ ਮੈਂ ਆਹ ਦੇਖੀਆਂ ਹਨਾ, ਤੁਹਾਡੀਆਂ ਬਹੁਤ ਵੱਡੀਆਂ ਮੱਝਾਂ ਨੇ, ਜਿਵੇਂ ਉਹ ਆ ਗਈ ਹਨਾ, ਇੱਧਰ ਦਿਖਾ ਦਿਓ ਆਪਣਾ ਵੀ ਇੱਕ ਆ ਆਜੋ ਨੇੜੇ ਆਜੋ ਵੀ ਜਿਵੇਂ ਆਹ ਪਹਿਲੀ ਮੱਝ ਆ ਗਈ ਹਨਾ, ਸੂਈ ਸਵਾਈ ਇਹ ਤਾਜ਼ੀ ਸੂਈ ਆਪਾਂ ਕਹਿ ਸਕਦੇ, ਆਪਣੇ ਸਾਹਮਣੇ ਜੇਰ ਪਈ ਇਹਦੀ।
ਹਾਂਜੀ ਹਾਂਜੀ ਜੀ
ਤੇ ਲੈ ਵੀ ਦੋਸਤੋ, ਤੁਸੀਂ ਆਹ ਮੱਝ ਦੇਖ ਸਕਦੇ ਹੋ ਹਨਾ, ਵੀ ਬਹੁਤ ਚੰਗੀ ਮੱਝ ਹੈਗੀ, ਮੀਣੀ ਮੱਝ ਆ ਗਈ।
ਜੀ।
ਤੇ ਪ੍ਰਧਾਨ ਸਾਹਿਬ, ਜਿਵੇਂ ਇਹਦੀ ਡਿਟੇਲ ਦਾ ਆਪਾਂ ਜਾਣਕਾਰੀ ਲਈਏ।
ਡਿਟੇਲ ਇਹਦਾ ਦੂਜਾ ਸੂਆ ਜੀ, ਪਿਓਰ ਮੂਣੀ ਮੀਣੀ ਆ।
ਠੀਕ ਹੈ, ਠੀਕ ਹੈ। ਸਿੰਘ ਇਹਦਾ
ਆ ਦੇ ਆ ਸਿੰਗ ਦੋਨੇ ਆ ਹਲਦੇ ਆ, ਦੇਖੋ ਇੱਧਰਲਾ ਵੀ ਸਿੰਗ ਪੂਰਾ ਹਲਦਾ, ਦੇਖ ਲਓ।
ਸਿੰਘ ਹਾਲ ਦੇ ਆ ਗਏ। ਠੀਕ ਹੈ। ਕਿੰਨਾ ਸੂਆ ਆ ਗਈ ਪ੍ਰਧਾਨ ਜੀ?
ਇਹਦਾ ਦੂਜਾ ਸੂਆ ਜੀ।
ਠੀਕ ਹੈ,
ਆਹ ਦੇਖ ਲਓ ਬਰੀਡ ਇਹਦੀ, ਪੂਛ ਦੇਖ ਲਓ, ਇਹਦੇ ਪੁੜਿਆਂ ਦੀ ਢਾਲ ਦੇਖ ਲਓ, ਇਹਦਾ ਥਣ ਚੱਡਾ ਦੇਖ ਲਓ।
ਠੀਕ ਹੈ। ਇੱਧਰ ਹੋ ਜਾ ਬਈ।
ਚੱਲ ਪੁੱਤ
ਦੇਖੋ ਦੋਸਤੋ ਹਨਾ ਵੀ ਥਣ, ਜੇ ਆਪਾਂ ਗੱਲ ਕਰੀਏ ਥਣ ਦੀ, ਲੇਵੇ ਦੀ, ਤਾਜੀ ਸੂਈ ਮੱਝ ਤੁਹਾਨੂੰ ਦਿਖਾ ਰਹੇ ਹਾਂ ਜਿਹੜੀ ਅੱਜ ਇੱਥੇ ਫਾਰਮ ਦੇ ਉੱਤੇ ਉਪਲਬਧ ਹੈ। ਥਣ ਵੀ ਬਹੁਤ ਚੰਗਾ ਹੈਗਾ। ਤੇ ਇਹ ਜੇ ਕਿੰਨੇ ਕੁ ਦੁੱਧ ਕੱਢ ਦੂਗੀ ਪ੍ਰਧਾਨ ਸਾਹਿਬ ਜੀ ਆਪਾਂ? ਮਗਰ ਇਹ ਤਾਂ ਕੱਟੀ ਨੂੰ ਜਨਮ ਦਿੱਤਾ ਕਿ ਕੱਟੀ ਨੂੰ?
ਕੱਟੀ ਨੂੰ ਜੀ, ਕੱਟੀ ਨੂੰ। ਵੀਰੇ ਇਹ ਪਤਾ ਕੀ ਹੈ, ਇਹ ਕਰਮ ਵਾਲੀਆਂ ਦਾ ਕੁਝ ਪਤਾ ਨਹੀਂ,
ਕੁਛ ਪਤਾ ਨਹੀਂ ਹਨਾ, ਮੌਕੇ ਦਾ ਮੌਕੇ ਹੈ।
ਇਹ ਸਭ ਝੂਠ ਹੈ। ਐਵੇਂ ਤੁਹਾਨੂੰ ਮੈਂ ਵੀਡੀਓ ਤੇ ਆਪਣਾ ਚਲੋ ਗੱਲ ਕਰ ਰਹੇ ਆ, ਚੈਨਲ ਚੱਲ ਰਿਹਾ ਤੁਹਾਡਾ, ਵੀ ਗੱਪ ਮਾਰੀ ਜਾਵਾਂ ਹਨਾ।
ਹਾਂ ਹਾਂ, ਠੀਕ ਹੈ।
ਇਹ ਨਹੀਂ ਪਤਾ ਵੀ ਕਿਹੜੀ ਚ ਸਾਡੀ ਜਿੱਤ ਹੋ ਜੇ, ਕਿਹੜੀ ਚ ਹਾਰ ਹੋ ਜੇ।
ਹਾਰ ਹੋ ਜੇ ਇਹ ਤੁਹਾਡੀ ਤੁਹਾਡੇ ਵਾਸਤੇ ਸਾਰੀਆਂ ਚੰਗੀਆਂ।
ਸਾਡੇ ਲਈ ਸਾਰੀਆਂ ਚੰਗੀਆਂ,
ਇਹ ਤੁਹਾਡੀ ਗੱਲ ਮੈਂ
ਅਸੀਂ ਇਸ ਕਿੱਤੇ 'ਚ ਰੋਟੀ ਖਾਂਦੇ ਆ, ਸਾਡੇ ਲਈ ਸਾਰੀਆਂ ਚੰਗੀਆਂ। ਇਹ ਨਹੀਂ ਪਤਾ ਵੀ ਕਿਹੜੀ ਨੇ ਸਾਡੀ ਪਿੱਠ ਲਵਾ ਦੇਣੀ ਹੈ, ਕਿਹੜੀ ਨੇ ਸਾਡੀ ਬੱਲੇ ਬੱਲੇ ਕਰਾ ਦੇਣੀ।
ਬੱਲੇ ਬੱਲੇ ਕਰਵਾ ਦੇਣੀ ਹੈ ਹਨਾ।
ਇਹ
ਇਹ ਗੱਲ ਮੈਨੂੰ ਤੁਹਾਡੀ ਬਹੁਤ ਸੋਹਣੀ ਲੱਗੀ ਵੀ ਅਗਲੇ ਦੇ ਮਾਲਕਾਂ ਦੇ ਘਰੇ ਜਾ ਕੇ ਦੁੱਧ ਕੱਢਣ ਦਾ ਪਤਾ
ਇਹ ਤਾਂ ਕਿਉਂਕਿ ਮੈਨੂੰ ਤਾਂ ਪਤਾ ਨਾ ਵੀ ਮੈਂ ਗਵਾਲ ਨਾਲ, ਮੈਂ ਗਵਾਲ 'ਚ ਮੱਝਾਂ ਚੋਣਾ।
ਚੋਣੇ ਹੋ
ਆਮ ਕੀ ਹੁੰਦਾ, ਵਪਾਰੀ ਹਰੇਕ ਨਾ ਛੋਟੀ ਜਿਹੀ ਬਾਲਟੀ ਲੈ ਕੇ, ਇਹਦੇ ਜੀ ਪੰਦਰਾਂ ਕਿਲੋ ਬੌਲੀ ਆ, ਉਹ ਅੱਜ ਤੱਕ ਮੈਨੂੰ ਪੰਦਰਾਂ ਕਿਲੋ ਬੌਲੀ ਨਹੀਂ ਸਹੀ ਵੀ ਪੰਦਰਾਂ ਕਿਲੋ ਬੌਲੀ ਕਿਵੇਂ ਹੋਊ?
ਥੇ ਹੀ ਨਹੀਂ।
ਤੁਸੀਂ ਚੋਂਗੇ ਨੈਟ ਟਾਈਮ ਤੋਂ ਟਾਈਮ, ਚੌਥੇ ਦਿਨ ਵਿਹਲੀ ਕਰਾਂਗੇ ਮੱਝ ਆਪਾਂ, ਜਿਹੜਾ ਰੂਟੀਨ ਆ, ਚੌਥੇ ਜਾਂ ਪੰਜਵੇਂ।
ਸਹੀ ਗੱਲ, ਰੂਟੀਨ ਆ। ਹਾਂ ਹਾਂ,
ਜਿਹੜੀ ਬਾਲੇ ਦੁੱਧ ਵਾਲੀ ਮੱਝ ਆਪਾਂ ਪੰਜਵੇਂ ਤੋਂ ਛੇਵਾਂ ਵੀ ਲਿਜਾ ਸਕਦੇ ਨਹੀਂ, ਪੰਜਵੇਂ ਦਿਨ ਤੋਂ ਪਹਿਲਾਂ ਵਿਹਲੀ ਨਹੀਂ ਕਰ ਸਕਦੇ, ਕਿਉਂ ਉਹਨੂੰ ਮਿਲਕ ਫੀਵਰ ਹੋ ਜੂ।
ਸਹੀ ਗੱਲ ਆ। ਠੀਕ ਹੈ,
ਠੀਕ ਹੈ, ਉਹ ਰੂਟੀਨ ਤਾਂ ਟਾਈਮ ਤੋਂ ਟਾਈਮ ਉਦੋਂ ਤੋਂ ਪਤਾ ਲੱਗੂ ਨਾ ਵੀ ਇਹਨੇ ਪੰਜ ਕਿਲੋ ਟਾਈਮ ਦੀ ਕੱਢੀ, ਇਹਨੇ ਸੱਤ ਕੱਢੀ।
ਸਹੀ ਗੱਲ ਆ।
ਜਿੰਨਾ ਚਿਰ ਆਪਾਂ ਮੱਝ ਵਿਹਲੀ ਨਹੀਂ ਕਰਦੇ ਉਹਦਾ ਪੱਕੀ ਐਸਟੀਮੇਟ ਕੀ ਲਾਵਾਂਗੇ?
ਅ, ਮਤਲਬ ਕੀ ਕਹਿ ਦਈਏ ਵੀ ਦੋ ਦਿਨਾਂ ਦੀ ਥੱਲੇ ਤੇ ਵੀ ਪੰਦਰਾਂ ਕਿਲੋ ਬੌਲੀ ਆ ਹਨਾ।
ਪੰਦਰਾਂ ਕਿਲੋ ਬੋਲੀ ਹੈ।
ਜਿਵੇਂ ਅੱਜ ਤਾਂ ਇਹ ਜਮਾ ਤਾਜੀ ਸੂਈ ਹੋਈ ਹੈ, ਇਹਦਾ ਆਪਾਂ ਕੁਝ ਵੀ ਨਹੀਂ ਕਹਿ ਸਕਦੇ।
ਹਾਂਜੀ, ਇਹ ਤਾਜ਼ੀ ਸੂਈ ਹੈ। ਹਾਂ, ਇਹਦੀ ਬੌਲੀ ਕੱਢੀ ਹੋਈ ਆ, ਬੱਚਾ ਇਹਦਾ ਰਜਾਇਆ ਹੋਇਆ।
ਠੀਕ ਹੈ,
ਇਹਦੀ ਪੰਜ ਕਿਲੋ ਮੈਂ ਬੌਲੀ ਕੱਢਤੀ ਉੱਥੇ ਬਾਲਟੀ 'ਚ।
ਪੰਜ ਕਿਲੋ।
ਹਾਂ, ਪੰਜ ਕਿਲੋ ਬੌਲੀ ਕੱਢਤੀ ਜੀ।
ਠੀਕ ਹੈ।
ਹਾਂ, ਬਾਹਲੀ ਫਿਰ ਉਹੀ ਗੱਲ ਡਰੋਂ ਆ। ਤੁਸੀਂ ਦੇਖੋ, ਮੈਂ ਇਹਦੇ ਸਾਰੀ ਨਾ ਲੁੱਕ ਦੇਖੋ ਦੀ ਵੀ ਕੀ ਕਹਾਣੀ ਆ।
ਲੈ ਵੀ ਦੋਸਤੋ ਹਨਾ ਵੀ ਜਿਹੜੀ ਇਹ ਮੱਝ ਤੁਹਾਨੂੰ ਆਪਾਂ ਦਿਖਾ ਰਹੇ ਹਾਂ, ਮੱਝ ਹੈਗੀ ਜਿਹੜੀ ਤੋੜ ਕੇ ਦਿਖਾ ਦਿਓ ਦੋਸਤੋ, ਵੀ ਆਪਾਂ ਤੁਹਾਨੂੰ ਮੱਝ ਇਹ ਤੋੜ ਕੇ ਦਿਖਾਉਣੇ ਹੈਗੇ।
ਲੈ ਪੁੱਤ ਤੋੜ ਦੇ ਤੈਨੂੰ, ਐ ਲੈ ਜਾ ਸਾਫ ਥਾਂ 'ਚ।
ਮੱਝ ਹੈਗੀ ਬਹੁਤ ਚੰਗੀ ਵੀ ਇਹੋ ਜਿਹੀਆਂ ਮੱਝਾਂ ਇਦੋਂ ਵੀ ਤਕੜੀਆਂ ਮੱਝਾਂ, ਇੱਕ ਜਿਹੜੀ ਹੋਰ ਵੀ ਖੜੀ ਆਪਾਂ ਉਹ ਵੀ ਤੁਹਾਨੂੰ ਦਿਖਾਵਾਂਗੇ। ਤੁਸੀਂ ਪਹਿਲਾਂ ਆਹ ਮੱਝ ਚੈੱਕ ਕਰ ਲਓ। ਥੋੜਾ ਜਿਹਾ ਸਾਨੂੰ ਕੀ ਹੈ ਹਨੇਰਾ ਤਾਂ ਹੋ ਚੁੱਕਿਆ, ਪਰ ਕੀ ਹੈਗੀ ਇਹਦੀ ਮੱਝ ਦੀ ਜਿਹੜੀ ਬੌਲੀ ਕੱਢੀ ਹੋਈ ਹੈ।
ਪਰ ਫਿਰ ਵੀ ਤੁਸੀਂ ਦੇਖ ਸਕਦੇ ਹੋ ਹਨਾ ਵੀ ਬਹੁਤ ਚੰਗੀ ਅਡਰ ਕੁਆਲਿਟੀ ਵਾਲੀ। ਆਪਾਂ ਤੁਹਾਨੂੰ ਨੇੜੇ ਕੈਮਰਾ ਲਾ ਕੇ ਦਿਖਾ ਦਿੰਦੇ ਆ। ਤੇ ਆਜੋ ਆਪਾਂ ਦੂਜੇ ਜਿਹੜੀ ਹੈਗੀ ਆ ਮੱਝ, ਉਹਦੀ ਵੀ ਜਾਣਕਾਰੀ ਲੈ ਕੇ ਦਿੰਨੇ, ਜਿਹੜੀ ਕਿ ਸੇਲ ਵਾਸਤੇ ਉਪਲਬਧ ਆ। ਜਿਹੜੀ ਐਡੀ ਵੱਡੀ ਮੱਝ ਤੁਹਾਨੂੰ ਮਤਲਬ ਵੀ ਬਹੁਤ ਟਾਮੀ ਟਾਮੀ ਮਿਲਦੀ ਹੈ, ਦੇਖਣ ਨੂੰ ਮਿਲਦੀ ਨਹੀਂ। ਪਹਿਲੀ ਗੱਲ ਤਾਂ ਵੀ ਪ੍ਰਧਾਨ ਸਾਹਿਬ, ਜਿਹੜੀ ਆਹ ਮੱਝ ਆ ਗਈ ਹਨਾ, ਇਹ ਬਹੁਤ ਵੱਡੀ ਮੱਝ ਆ।
ਹਾਂਜੀ ਹਾਂਜੀ।
ਕੈਮਰੇ ਦੇ ਵਿੱਚ ਮਤਲਬ ਜ਼ਰੂਰ ਛੋਟੀ ਦਿਖਾਈ ਦਿੰਦੀ ਹੋਊਗੀ, ਪਰ ਸਾਡੇ ਜਿਵੇਂ ਮੈਂ ਕੋਲੇ ਖੜਾ ਹਨਾ, ਮੈਨੂੰ ਬਹੁਤ ਵੱਡੀ ਮੱਝ ਲੱਗਦੀ ਹੈ ਵੀ ਐਡੀ ਮੱਝ ਕਿਤੇ ਟਾਮੀ ਟਾਮੀ ਹੁੰਦੀ ਆ। ਇਹਦੀ ਕੀ ਡਿਟੇਲ ਆ ਗਈ?
ਇਹ ਮੰਨ ਲਓ ਇਹ ਤੁਸੀਂ ਐਂ ਕਹਿ ਸਕਦੇ ਹੋ, ਇਹਨੂੰ ਮੋੜ ਮਾਡਲ ਕਹਿ ਸਕਦੇ ਹੋ।
ਅੱਛਾ, ਇਹ ਹੈ ਮੋੜਾ ਵਾਲਾ ਮਾਡਲ।
ਇਹ ਹੈ ਮੋੜਾਂ ਵਾਲਾ ਮਾਡਲ। ਆਮ ਮੋੜਾਂ 'ਚ ਇਹੋ ਜਿਹੀਆਂ ਮੱਝਾਂ ਆਮ ਹੀ ਪੈਦਾ ਹੁੰਦੀਆਂ।
ਠੀਕ ਹੈ,
ਹੁਣ ਤਾਂ ਲੋਕ ਪਾਲਣੋਂ ਹਟ ਗਏ, ਠੀਕ ਹੈ।
ਮਤਲਬ
ਇਹ ਮੋੜ ਏਰੀਏ 'ਚ ਆਸੇ-ਪਾਸੇ ਮੋੜਾਂ ਦੇ ਜਿੰਨੇ ਪਿੰਡ ਨੇ, ਐਡੇ ਐਡੇ ਮੱਝਾਂ ਆਮ ਹੀ ਆਹ ਤਾਂ ਮੰਨ ਲਓ ਵੀ ਇਦੋਂ ਵੀ ਹਾਈਐਸਟ ਕਹਿ ਸਕਦੇ ਆ।
ਠੀਕ ਹੈ, ਪੂਰੀ ਚੰਗੀ। ਠੀਕ ਆ,
ਹਾਂ, ਇਹ ਇਹ ਮੱਝਾਂ ਮੰਨ ਲਓ ਇਹੋ ਜਿਹੀਆਂ ਸਾਡੇ ਆਮ ਪਿੰਡਾਂ 'ਚ ਮੋੜ ਏਰੀਏ 'ਚ ਪੈਦਾ ਹੁੰਦੀਆਂ ਐਡੇ ਐਡੇ।
ਠੀਕ ਹੈ। ਤੇ ਇਹ ਪ੍ਰਧਾਨ ਸਾਹਿਬ ਜੀ ਕਿੰਨੇ ਸੂਏ ਇਹ ਸੂਣ ਵਾਲੀ ਹੈ?
ਹਾਂ, ਇਹਦਾ ਐਤਕੀ ਤੀਜਾ ਸੂਆ ਜੀ, ਅੱਠ ਦਿਨ ਇਹਦੇ ਰਹਿੰਦੇ ਆ।
ਠੀਕ ਹੈ,
ਇਹ ਵੀਹ ਬਾਈ ਕਿਲੋ ਦੁੱਧ ਆਮ ਦੇ ਦਿੰਦੀ ਹੈ, ਮਾਲਕ ਦਾ ਕਹਿਣਾ।
ਵੀਹ ਬਾਈ ਕਿਲੋ ਮਾਲਕ ਦਾ ਕਹਿਣਾ।
ਮੈਂ ਫਿਰ ਉਹੀ ਕਹਿਣਾ ਵੀ ਝੂਠਾ ਸੱਚੇ ਵਾਲੀ ਗੱਲ ਹੈ ਨਾ, ਵੀ ਮੈਂ ਉਹਦੇ ਮੰਨੂ ਜਿੱਦੇ ਮੇਰੇ ਕੰਡੇ ਤੇ ਧਰਤਾ।
ਠੀਕ ਹੈ ਗੱਲ, ਠੀਕ ਹੈ, ਮਾਲਕ ਦਾ ਕਹਿਣਾ ਆ ਗਿਆ।
ਹਾਂ ਹਾਂ, ਜਿਹਦੀ ਹਾਈਟ ਲੈਂਥ ਇਹਦਾ weight ਆਮ ਮੰਗਾਂ ਨਾਲੋਂ ਬਹੁਤ ਡਬਲ ਹੈ।
ਇਹ ਬਹੁਤ ਡਬਲ ਜੀ, ਸਹੀ ਗੱਲ,
ਹਾਂ, ਇਹੋ ਜਿਹੀਆਂ ਜਫਰਾਬਾਦੀ ਜਿਹੜੀਆਂ ਗਿਰ ਜਾਫਰ ਹੁੰਦੀਆਂ ਉਹਨਾਂ ਦਾ ਹੁੰਦਾ।
ਠੀਕ ਹੈ ਗੱਲ।
ਹਾਂ, ਜਫਰਾਬਾਦੀ
ਵੀ ਹਜੇ ਤਾਂ ਇਹਨੇ ਮਤਲਬ ਕਿੰਨੇ ਕੁ ਦਿਨ ਲੈ ਜੂ ਪ੍ਰਧਾਨ ਜੀ?
ਅੱਠ ਕਹਿੰਦੇ ਆ ਜੀ। ਹੁਣ ਮੱਝ ਆ ਟਾਈਮ ਜੇ ਜੀ ਲਾ ਗਈ ਪੰਦਰਾਂ ਵੀ ਲੈ ਸਕਦੀ ਆ, ਬਾਰਾਂ ਵੀ, ਦਸ ਵੀ।
ਠੀਕ ਹੈ, ਮੇਰੇ ਹਿਸਾਬ ਦੇ ਵਿੱਚ ਵੀ ਦਸ ਪੰਦਰਾਂ ਦਿਨ ਤਾਂ ਲਾਜ਼ਮੀ। ਖੋਲ ਵੀ ਮੁੰਡਿਆ ਕਰਾਂ, ਮੱਝ ਦਿਖਾ ਗਈ ਆਪਾਂ। ਬਹੁਤ ਚੰਗੀ ਮੱਝ ਜਿਹੜੀ ਮਾਟੇ ਪ੍ਰਧਾਨ ਕੋਲੇ ਫਾਰਮ ਦੇ ਉੱਤੇ ਖੜੀ ਹੈ, ਤੁਸੀਂ ਆਪ ਦੇਖ ਸਕਦੇ ਹੋ ਵੀ ਐਡੀ ਮੱਝ ਨਾ ਟਾਮੀ ਟਾਮੀ ਹੁੰਦੀ ਆ। ਉਰਾਂ ਲਿਆ, ਜੇ ਆਪਾਂ ਤੁਹਾਨੂੰ ਦੂਰੋਂ ਕੈਮਰਾ ਲਾ ਕੇ ਦਿਖਾਉਣੇ ਆ ਹਨਾ, ਮੱਝ ਐਡੀ ਟਾਮੀ ਟਾਮੀ ਮਤਲਬ ਪਿੰਡ ਦੇ ਵਿੱਚੋਂ ਨਿਕਲਦੀ ਹੈ ਮੱਝ ਜਿੱਡੀ ਕੀ ਆਹ ਫਾਰਮ ਦੇ ਉੱਤੇ।
ਉਹਦੇ ਤੱਕੀ।
ਹਜੇ ਇਹਨੇ ਕੱਚੀ ਆ ਗਈ। ਕੀ ਇਹ ਕੱਲਾ ਕੱਲਾ ਜਿਹੜਾ ਹੈਗਾ ਅਡਰ ਕੁਆਲਿਟੀ ਨੂੰ ਜਿਹੜਾ ਥਣ ਲੱਗਿਆ ਹੋਇਆ ਉਹ ਬਹੁਤ ਸੋਹਣਾ ਲੱਗਿਆ। ਕੱਲਾ ਕੱਲਾ ਥਣ ਹੈ, ਕਿਸੇ ਵੀ ਮਤਲਬ ਜੇ ਆਖੀਏ ਵੀ ਕਿਸੇ ਵੀ ਪਾਸੋਂ ਕੋਈ ਮਾਰ ਨਹੀਂ ਖਾਂਦੀ। ਲੈ ਵੀ ਬਣਦੇ ਕਰਾਂ।
ਇਹਦੇ ਖਾਸ ਦੇਖੋ ਜੀ ਇੱਕ ਗੱਲ ਰਮਨ ਜੀ, ਇਹਦੇ ਜਿਹੜੇ ਖੁਰ ਆ ਨਾ, ਆਮ ਕਰਕੇ ਅੱਜ ਕੱਲ ਮੱਝਾਂ ਦੇ ਐ ਹੋਏ ਹੁੰਦੇ ਆ, ਇਹਦੇ ਐ ਆ ਜਮਾ ਜਿਵੇਂ ਘੋੜੀ ਦੇ ਪੌੜ ਹੁੰਦੇ ਆ ਨਾ, ਐ।
ਹਾਂਜੀ ਹਾਂਜੀ, ਠੀਕ ਹੈ, ਹਾਂ ਵੀ ਅੱਛਾ, ਵੀ ਇਹ ਮਤਲਬ ਫਿਰ ਜਿਹੜੇ ਪਿੰਡ ਦੇ ਵਿੱਚੋਂ ਆਈ ਹੈ ਤੇ ਇਹ ਟੋਬੇ ਟਾਬੇ ਤੇ ਜਾਂਦੀ ਰਹੀ ਹੈ ਮੱਝ, ਛੱਪੜ ਤੇ ਜਾਣ ਦਾ ਬਹੁਤ ਵੱਡੀ ਦੇਣ ਹੈ ਜੀ, ਬਹੁਤ ਵੱਡੀ,
ਹਾਂ, ਛੱਪੜ ਤੇ ਜਾਂਦੀ ਰਹੀ ਹੈ। ਇਹ ਛੱਪੜਾਂ ਦੀ ਬਹੁਤ ਵੱਡੀ ਦੇਣ ਆ ਮੱਝਾਂ ਨੂੰ। ਹਾਂ, ਜਿਹੜੇ ਏਰੀਆ 'ਚ ਛੱਪੜ ਚੰਗੇ ਆ ਉੱਥੇ ਕੁਆਲਿਟੀ ਜਿਹੜੀ ਬਰੀਡ ਦਾ ਸੁਧਾਰ ਹੋਣਾ ਨਾ, ਇਹ ਛੱਪੜਾਂ ਬਿਨਾਂ ਨਹੀਂ ਹੁੰਦਾ। ਜਿੱਥੇ ਛੱਪੜ ਨੇ ਉੱਥੇ ਛੱਪੜਾਂ ਨਾਲ ਆਟੋਮੈਟਿਕ ਹੋਣ ਲੱਗ ਜਾਂਦਾ।
ਸਹੀ ਗੱਲ।
ਹਾਂ
ਤੇ ਇਵੇਂ ਆ ਤੀਜੀ ਮੱਝ ਆ ਗਈ ਹਨਾ, ਤੇ ਇਹ ਮੱਝ ਹੈ ਜਿਹੜੀ ਇਹ ਵੀ ਕੱਦ ਕਾਠ ਦੀ ਬਹੁਤ ਚੰਗੀ ਹੈਗੀ, ਤੇ ਇਹ ਵੀ ਤਾਜੀ ਸੂਈ ਹੈ ਪ੍ਰਧਾਨ ਜੀ?
ਹਾਂਜੀ ਹਾਂਜੀ ਹਾਂਜੀ। ਹਾਂ, ਇਹਦਾ ਬਿਲਕੁਲ ਕੱਲ ਦੀ ਸੂਈ ਆ, ਤੀਜਾ ਸੂਆ।
ਅੱਛਾ,
ਹਾਂ, ਤੇ ਇਹ ਕੱਲ ਵੀ ਬੌਲੀ ਨਿਕਲ ਗਈ, ਹੁਣ ਤਾਂ ਇਹਦੇ ਕੁਝ ਵੇਟ ਹੀ ਨਹੀਂ ਲੱਗ ਰਿਹਾ।
ਠੀਕ ਹੈ,
ਤੇ ਜੇ ਤੁਸੀਂ ਐਂ ਦੇਖਦੇ ਵੀ ਕੱਲ ਦੇਖਦੇ ਤਾਂ ਨਜ਼ਾਰੇ ਹੋਰ ਹੀ ਸੀ ਸੂਣ ਵੇਲੇ।
ਠੀਕ ਹੈ, ਇਹ ਕੱਲ ਦੀ ਸੂਈ ਹੋਗੀ ਮੱਝ।
ਹਾਂਜੀ ਹਾਂਜੀ, ਕੱਲ ਦੀ ਸੂਈ।
ਤੇ ਜੇ ਹੁਣ ਆਪਾਂ ਇਹਦੀ ਜੇ ਸੂਏ ਦੀ ਗੱਲ ਕਰੀਏ, ਸੂਆ ਕਿੰਨਵੇਂ ਸੂਏ ਇਹਨੇ ਸੂਣ?
ਆ ਦੇਖੋ, ਇਹਦਾ ਤੀਜਾ ਸੂਆ ਜੀ, ਤੀਜਾ ਇਹਦਾ ਤੀਜਾ, ਇਹਦਾ ਤੀਜਾ, ਮੀਣੀ ਦਾ ਦੂਜਾ।
ਤੀਜਾ ਸੂਆ। ਕਿੰਨਾ ਕੁ ਦੁੱਧ ਪਾ ਦੂ ਪ੍ਰਧਾਨ ਜੀ? ਮੀਣੀ ਦਾ ਦੂਜਾ ਆ ਗਿਆ, ਇਹ ਦੋਨੇ ਤਿੰਨੇ ਮਤਲਬ ਤੀਜੇ।
ਹਾਂ, ਇਹ ਤੀਜੇ ਸੂਏ ਸੂਗੀ ਜੀ, ਇਹ ਸੂ ਚੁੱਕੀ ਹੈ।
ਠੀਕ ਹੈ, ਠੀਕ ਹੈ, ਇਹਨੇ ਹਜੇ ਸੂਣ ਦੇ ਵਿੱਚ ਉਹਦੇ ਬਾਕੀ ਆ ਦਿਨ।
ਹਾਂਜੀ ਹਾਂਜੀ ਹਾਂਜੀ।
ਤੇ ਪ੍ਰਧਾਨ ਜੀ ਜੇ ਇਹਦੀ ਗੱਲ ਕਰੀਏ ਆਪਾਂ, ਦੁੱਧ ਕਿੰਨਾ ਕੁ ਪਾ ਦੂਗੀ?
ਉਹ ਦੁੱਧ ਤਾਂ ਵੀਰੇ ਮੈਂ ਤੁਹਾਨੂੰ ਪਹਿਲਾਂ ਹੀ ਕਹਿਤਾ ਨਾ ਵੀ ਐਵੇਂ ਜੇ ਫਰਾਡ ਮਾਰਨੇ ਆ ਬਾਈ ਕਿਲੋ, ਪੱਚੀ ਕਿਲੋ, ਤੀਹ ਕਿਲੋ, ਸਾਨੂੰ ਨਹੀਂ ਪਤਾ ਵੀ ਤਿੰਨਾਂ ਚੋਂ ਕਿਹੜੀ ਨੇ ਅਠਾਰਾਂ ਤੇ ਰਹਿਣਾ, ਕਿਹੜੇ ਨੇ ਪੱਚੀ ਤੇ ਜਾਣਾ, ਕਿਹੜੀ ਨੇ ਪੰਦਰਾਂ ਤੇ ਰਹਿਣਾ।
ਸਹੀ ਗੱਲ ਆ ਵੀ ਹੈ ਤਿੰਨੇ ਦੀਆਂ ਤਿੰਨੇ ਇਹ ਚੰਗੇ।
ਇਹ ਪਰਮਾਤਮਾ ਦੀ ਦੇਣ ਹੁੰਦੀ ਹੈ। ਅੱਗੇ ਜਹਾਂ ਜਾ ਕੇ ਮਾਲਕ ਦੀ ਸਾਂਭ ਸੰਭਾਲ, ਪਸ਼ੂ ਦੀ ਤੰਦਰੁਸਤੀ, ਵੀ ਪਸ਼ੂ ਸੂਏ 'ਚ ਤੰਦਰੁਸਤ ਰਿਹਾ, ਉਹਦੇ ਜੇਰ ਸਹੀ ਪਈ ਹੈ, ਉਹਨੂੰ ਕੋਈ ਬੁਖਾਰ ਤਾਂ ਨਹੀਂ ਚੜਿਆ, ਉਹਨੂੰ ਕੋਈ ਮਿਲਕ ਫੀਵਰ ਤਾਂ ਨਹੀਂ ਹੋਇਆ।
ਠੀਕ ਹੈ, ਸਹੀ ਪਈ ਹੈ। ਠੀਕ ਹੈ, ਠੀਕ ਹੈ, ਬਹੁਤ ਵੱਡੀ ਗੱਲ,
ਇਹ ਵੀ ਬਹੁਤ ਵੱਡੀ ਗੱਲ ਹੁੰਦੀ ਹੈ। ਕਈ ਵਾਰ ਪਸ਼ੂ ਨੂੰ ਸੂਏ 'ਚ ਕੋਈ ਇਹੋ ਜਿਹੀ ਅੜਚਣ ਆ ਜੇ, ਪਸ਼ੂ ਚੰਗਾ ਹੁੰਦਾ, ਉਹ ਪਿੱਛੇ ਰਹਿ ਜਾਂਦਾ,
ਸਹੀ ਗੱਲ ਹੈ। ਤੇ ਉਹਦਾ ਫਿਰ ਦੁੱਧ ਦੇ ਵਿੱਚ ਮਾਰ ਪੈ ਜਾਂਦੀ ਹੈ ਹਨਾ, ਪੈ ਜਾਂਦੀ ਹੈ ਫਿਰ।
ਪੈ ਜਾਂਦੀ ਹੈ ਜੀ। ਕੁਦਰਤੀ ਗੱਲ ਆ ਨਾ ਇਹ, ਕੁਦਰਤੀ ਗੱਲ ਆ।
ਸਹੀ ਗੱਲ ਆ, ਸਹੀ ਗੱਲ। ਵੀ ਕੰਟੇਨਰ ਵੀ ਰੱਖੀ ਬੈਠੇ ਹੋ ਤੁਸੀਂ, ਕੰਟੇਨਰ ਦਾ ਉਹ ਵੀ ਟੀਕਿਆਂ ਦਾ ਉੱਤੇ ਕੰਮ, ਬਰੀਡਿੰਗ ਦੇ ਉੱਤੇ ਕੰਮ ਕਰਦੇ ਹੋ।
ਉਹ ਰਮਨ ਵੀਰੇ ਪਤਾ ਕੀ ਉਹ ਰਮਨ ਵੀਰੇ ਪਤਾ ਕੀ ਆ, ਮੈਂ ਇੱਕ ਝੁੱਟ ਦਾ ਰਿਜ਼ਲਟ ਨਹੀਂ ਦੇਖਦਾ।
ਠੀਕ ਹੈ,
ਹੁਣ ਮੰਨ ਲਓ ਮੇਰੇ ਕੋਲੇ ਇਸ ਟਾਈਮ ਲక్ష్ਮੀ ਡੇਅਰੀ ਵਾਲਾ ਦਾ ਮੋਦੀ
ਠੀਕ ਹੈ,
ਤੇ ਸੁਰਿੰਦਰ ਸੰਸਨੀਵਾਲ ਦਾ ਬੇਤਾਬ ਤੇ ਆਪਣਾ ਨਵਾਬ ਉਹ ਪਿਆ, ਤੁਹਾਨੂੰ ਮੈਂ ਸੀਮਨ ਕੱਢ ਕੇ ਦਿਖਾ ਦਿੰਦਾ, ਠੀਕ ਹੈ।
ਨਵਾਬ, ਠੀਕ ਹੈ,
ਉਸ ਤੋਂ ਪਹਿਲਾਂ ਮੰਨ ਲਓ ਮੇਰੇ ਕੋਲ ਭੀਸਮਾ, ਰਾਕਾ,
ਭੀਸ਼ਮਾ ਰਾਕਾ ਦੀ ਆ, ਬੱਚੇ ਆਏ ਹੋਏ ਆ ਹਨਾ।
ਰਾਕਾ ਦਾ ਉਹ ਇੱਕ ਬੱਚਾ ਆਇਆ, ਕੱਟਾ ਆਇਆ ਰਾਕੇ ਦਾ, ਜਿਹਨੂੰ ਰਾਜੂ ਬੰਨ ਕਹਿੰਦੇ ਆ, ਉਹਦਾ ਬੱਚਾ ਵੀ ਆਇਆ।
ਠੀਕ ਹੈ, ਠੀਕ ਹੈ, ਠੀਕ ਹੈ,
ਵੀ ਉਦੋਂ ਪਹਿਲਾਂ ਮੰਨ ਲਓ ਮਸ਼ਹੂਰ ਸੀ ਜਿਵੇਂ ਵੀ ਲੋਕਾਂ ਵਾਂਗੂ ਮੈਂ ਵੀ ਯੁਵਰਾਜ, ਅਰਜਨ, ਠੀਕ ਆ, ਤੇ ਸਾਰੇ ਜਿੰਨੇ ਵੀ ਸਾਹਨ ਟੌਪ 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 ਦੇ ਸਾਹਨ ਉਹ ਵਰਤੇ ਆ ਸਾਰੇ।
ਹਾਂ ਹਾਂ, ਠੀਕ ਹੈ, ਵਰਤੇ ਹੋਏ ਆ ਸਾਰੇ।
ਹਾਂ ਸਾਰੇ। ਖਲੀ, ਮੈਨੂੰ ਖਲੀ ਦਾ ਬਹੁਤ ਸੋਹਣਾ ਰਿਜ਼ਲਟ ਆਇਆ, ਬਹੁਤ ਸੋਹਣਾ ਰਿਜ਼ਲਟ ਆਇਆ ਖਲੀ ਦਾ।
ਖਲੀ ਦਾ ਸੋਹਣਾ ਆਇਆ ਰਿਜ਼ਲਟ ਹਨਾ। ਠੀਕ ਹੈ। ਤੇ ਜਿਵੇਂ ਤੁਸੀਂ ਹੁਣ ਦੁੱਧ ਦੀ ਆਪਾਂ ਗੱਲ ਦੁਬਾਰੇ ਕਰੀਏ ਬਾਈ ਜੀ, ਜਿਵੇਂ ਆਪਾਂ ਹਨਾ ਵੀ ਮੈਂ ਇੱਥੇ ਦੇਖਿਆ ਡੋਲੂ ਪਏ ਵੀ, ਤੁਹਾਨੂੰ ਮੈਂ ਸ਼ਾਰਟ ਵੀ ਲਾਉਂਗਾ, ਤੇ ਡੋਲੂਆਂ ਦੇ ਨੰਬਰ ਲਾ ਰੱਖਿਆ ਤੁਸੀਂ, ਉਹ ਮੈਨੂੰ ਬਹੁਤ ਸੋਹਣੀ ਗੱਲਬਾਤ ਲੱਗੀ।
ਹਾਂਜੀ ਹਾਂਜੀ
ਉਹ ਕਿਵੇਂ ਵੀ ਮਤਲਬ ਡੋਲੂ ਰੱਖ ਜਾਂਦੇ ਆ ਇੱਥੇ ਫਿਰ?
ਵੀਰੇ, ਸਾਡੇ ਨਾ ਮੇਰੇ ਨਾਨਾ ਜੀ ਨੇ ਉੱਨੀ ਸੌ ਸੱਠ ਬਾਹਠ ਤੋਂ ਲਾ ਕੇ ਇੱਕ ਸਾਡੇ ਮੌੜ ਮੰਡੀ ਆਲ ਇੰਡੀਆ 'ਚ ਅਸੀਂ ਬੜੇ ਮਾਣ ਨਾਲ ਕਹਿ ਸਕਦੇ ਹਾਂ ਵੀ ਇੱਕ ਰੀਤ ਤੋਰਤੀ ਸੀ ਵੀ ਤਾਜ਼ਾ ਚੋਣਾ ਤੇ ਪਾਉਣਾ, ਨਾ ਅਸੀਂ ਗੱਜ ਮੱਝ ਦਾ ਪਾਈਏ, ਨਾ ਅਸੀਂ ਸੌਰੀ ਨਾ ਅਸੀਂ ਗਾਂ ਦਾ ਪਾਈਏ, ਨਾ ਅਸੀਂ ਪਾਣੀ ਪਾਈਏ, ਸਾਹਮਣੇ ਮੱਝਾਂ ਚੋਈ ਜਾਣਗੀਆਂ, ਸਾਹਮਣੇ ਦੁੱਧ ਪਾਈ।
ਠੀਕ ਹੈ, ਗਾਂ ਗਾਂ ਦਾ ਬਾਗੇ, ਠੀਕ ਹੈ, ਤਾਜ਼ਾ ਦੁੱਧ ਮਤਲਬ ਸੇਲ ਕਰਦੇ ਹੋ ਤੁਸੀਂ। ਠੀਕ ਹੈ।
ਹਾਂ, ਸਾਡੇ ਕੱਲੀ ਮੱਝ ਦਾ ਦੁੱਧ ਮਿਲੂ ਮੌੜਾਂ 'ਚ।
ਤੇ ਮੈਂ ਬੋਰਡ ਬੋਰਡ ਵੀ ਲੱਗਿਆ ਤੁਸੀਂ ਇੱਕ ਅਪ੍ਰੈਲ ਤੋਂ ਜਿਵੇਂ ਦੇਖਿਆ ਹਨਾ, ਪਚੱਤਰ ਰੁਪਏ ਕਰਤਾ ਹਨਾ।
ਆ ਪਚੱਤਰ ਰੁਪਏ ਰੇਟ ਆ ਵੀਰੇ, ਪਚੱਤਰ ਰੁਪਏ। ਅੱਠ ਪੈਂਹਠ ਸੱਤਰ ਵੇਚੀ ਜਾਂਦੇ ਗਾਂਗਾਂ ਦਾ ਪਾ ਕੇ, ਪਾਣੀ ਪਾ ਕੇ ਜਾਂ ਹੋਰ ਕਰਕੇ, ਉਹਨਾਂ ਮੁਤਾਬਕ ਅਸੀਂ ਰੇਟ 'ਚ ਪਿੱਛੇ ਆ, ਪਰ ਸਾਨੂੰ ਇੱਕ ਮਾਣ ਮਹਿਸੂਸ ਹੁੰਦਾ ਵੀ ਅਸੀਂ ਅਗਲੇ ਨੂੰ ਸ਼ੁੱਧ ਦੁੱਧ ਦਿੰਦੇ ਆ।
ਠੀਕ ਹੈ, ਪਿੱਛੇੋਂ ਸ਼ੁੱਧ ਮਤਲਬ,
ਸਾਡੀ ਮੌੜ ਮੰਡੀ 'ਚ ਅਸੀਂ ਚੈਲੰਜ ਕਰ ਸਕਦੇ ਹਾਂ ਵੀ ਆਲ ਇੰਡੀਆ ਲੈਵਲ ਤੇ ਜਿੰਨਾ ਸ਼ੁੱਧ ਦੁੱਧ ਸਾਡੀ ਮੰਡੀ 'ਚ ਵਿਕਦਾ ਕਿਸੇ ਮੰਡੀ 'ਚ ਨਹੀਂ ਵਿਕਦਾ, ਕਿਸੇ 'ਚ ਨਹੀਂ ਵਿਕਦਾ।
ਠੀਕ ਹੈ, ਕਿਸੇ ਮੰਡੀ 'ਚ ਨਹੀਂ ਵਿਕਦਾ। ਠੀਕ ਹੈ ਗੱਲ ਇਹ ਤੁਹਾਡੀ ਮਤਲਬ ਵਧੀਆ ਨਾਲ ਦੀ ਨਾਲ ਪੁੰਨ ਵੀ।
ਹਾਂ, ਜਿਹਦੇ ਮਰਜ਼ੀ ਆ ਕੇ ਨੌਰੇ 'ਚ ਚੈੱਕ, ਸਾਨੂੰ ਕੋਈ ਦਿੱਕਤ ਨਹੀਂ, ਜਿਹਦੇ ਮਰਜ਼ੀ ਆ ਕੇ ਨੌਰੇ 'ਚ ਚੈਕਿੰਗ ਹੋ ਜੇ।
ਪ੍ਰਧਾਨ ਜੀ ਮੈਂ ਤੁਹਾਨੂੰ ਇਹ ਗੱਲ ਕਹਿਣਾ ਵੀ ਅੱਜ ਦੇ ਸਮੇਂ ਦੇ ਵਿੱਚ ਜੇ ਕਿਸੇ ਨੂੰ ਸ਼ੁੱਧ ਦੁੱਧ ਮਿਲ ਜੇ ਤਾਂ ਬਹੁਤ ਵੱਡੀ ਗੱਲ ਆ ਉਹਨਾਂ ਦੀ ਹਨਾ, ਉਹਨਾਂ ਵਾਸਤੇ, ਬੱਚਿਆਂ ਵਾਸਤੇ
ਹਾਂਜੀ, ਨਹੀਂ ਕਈ ਵਾਰ ਜੇ ਕੋਈ ਲੋਕ ਮੰਨ ਲਓ ਬਠਿੰਡਿਓਂ ਕਈ ਮੰਨ ਲਓ ਮਿਲਣ ਵਾਲੇ ਆ ਜਾਂਦੇ, ਬਹਿ ਜਾਂਦੇ ਸਾਡੇ ਕੋਲ ਦੁੱਧ ਪਾਉਂਦਿਆਂ ਤੋਂ, ਤਲਵੰਡੀ ਸਾਬੋ ਤੋਂ ਜਾਂ ਜਿੰਨੇ ਲੁਧਿਆਣੇ ਜਲੰਧਰ ਤੋਂ ਆਉਂਦੇ ਇੱਥੇ, ਉਹ ਸਾਨੂੰ ਇਹੀ ਕਹਿੰਦੇ ਵੀ ਤੁਸੀਂ ਤਾਂ ਪੁੰਨਦਾਨ ਹੀ ਕਰ ਰਹੇ ਹੋ।
ਪੁੰਨਦਾਨੀ ਆ ਹਨਾ।
ਹਾਂ
ਮਤਲਬ ਵੀ ਇਹ ਮੈਂ ਸਾਨੂੰ ਹੋ ਗਿਆ, ਤੁਸੀਂ ਮੈਨੇਜ ਕਰਿਓ ਦੋਸਤੋ, ਇਸ ਵੀਡੀਓ ਨੂੰ ਸ਼ੇਅਰ ਵੀ ਜ਼ਰੂਰ ਕਰਿਓ ਤਾਂ ਕਿ ਹਰ ਇੱਕ ਕਿਸਾਨ ਦੇ, ਪੰਜਾਬ ਦਾ ਹੋਵੇ ਭਲਾ ਹਰਿਆਣੇ ਦਾ ਹੋਵੇ, ਉਹਨਾਂ ਤੇ ਮੋਬਾਈਲਾਂ ਤੱਕ ਪਹੁੰਚਣੀ ਚਾਹੀਦੀ ਆ ਵੀ ਜਿਹੜਾ ਬੰਦਾ ਕੀ ਕਹਿੰਦਾ, ਆਪਣੀ ਇੱਕ ਰੁਟੀਨ ਹੁੰਦਾ ਘਰਾਂ ਦੇ ਵਿੱਚ ਕੀ ਹੈ ਵੀ ਪਸ਼ੂਆਂ ਤੋਂ ਕੁਝ ਬਚਦਾ ਨਹੀਂ। ਇਹ ਬਾਈ ਹੈ ਜਿਹੜਾ ਬਰੀਡ ਦੇ ਉੱਤੇ ਵੀ ਕੰਮ ਕਰ ਰਿਹਾ ਹਨਾ, ਨਾਲ ਦੀ ਨਾਲ ਜੇ ਗੱਲ ਕਰੀਏ ਵਪਾਰ ਵੀ ਚੰਗੇ ਪੱਧਰ ਦੇ ਉੱਤੇ ਸਾਰੀਆਂ ਸਟੇਟਾਂ ਦੇ ਵਿੱਚ, ਜੇ ਗੱਲ ਕਰੀਏ ਸਟੇਟਾਂ ਦੇ ਵਿੱਚ ਵੀ, ਪੰਜਾਬ ਦੇ ਜ਼ਿਲ੍ਹਿਆਂ ਦੇ ਵਿੱਚ ਵੀ ਮਾਲ ਜਾਂਦਾ ਤੇ ਦੁੱਧ ਤੇ ਵੀ ਕੰਮ ਕਰ ਰਹੇ ਆ। ਤੁਸੀਂ ਆਪਾਂ ਸਾਰਾ ਫਾਰਮ ਵੀ ਇਹਨਾਂ ਦਾ ਦਿਖਾਇਆ ਹਨਾ, ਜੇ ਕੁਝ ਬਚਦਾ ਦੋਸਤੋ ਹਨਾ ਫੇਰ ਹੀ ਐਡਾ ਵੱਡਾ ਜਿਹੜਾ ਹੈਗਾ ਫਾਰਮ ਖੜਾ ਕੀਤਾ ਹਨਾ ਆਪਦੀ।
ਵਿੱਚ ਰਮਨ ਜੀ ਤੁਹਾਡੀ ਗੱਲ ਵਿਚਾਲੇ ਹੈ, ਪਸ਼ੂਆਂ ਚੋਂ ਨਾ ਜਿਵੇਂ ਤੁਸੀਂ ਕਹਿੰਦੇ ਕੁਝ ਬਚਦਾ ਨਹੀਂ,
ਇਹ ਮੈਂ ਤਾਂ ਕਹਿਣਾ ਵੀ ਬਹੁਤ ਕੁਝ ਬਚਦਾ, ਮੈਂ ਤਾਂ ਤੁਹਾਡੇ ਭਰਾਵਾਂ ਤੋਂ ਦੇਖ ਦੇਖ ਕੇ।
ਨਹੀਂ ਨਹੀਂ ਮੰਨ ਲਓ ਜੋ ਲੋਕ, ਹਾਂ ਵੀ ਲੋਕ ਕਹਿੰਦੇ ਆ ਸਾਨੂੰ ਕਿਵੇਂ ਬਚਦਾ, ਉਹ ਤੁਹਾਨੂੰ ਅਸੀਂ ਦੱਸ ਦਿੰਦੇ ਆ ਤਰੀਕਾ ਵੀ ਚਲੋ ਕਿਸੇ ਵੀ ਭਾਈ ਦੇ ਕੰਮ ਆਵੇ।
ਠੀਕ ਹੈ, ਹਾਂ
ਹੁਣ ਮੇਰਾ ਵੱਡਾ ਬ੍ਰਦਰ ਆ, ਪਿੰਡ ਖੇਤੀ ਕਰਦਾ, ਨਾਲ ਅਸੀਂ ਤੋਕੜਾਂ ਮੱਝਾਂ ਪਾਲਦੇ ਆ, ਨਾਲ ਅਸੀਂ ਘਰ ਦੀਆਂ ਕੱਟੀਆਂ ਤਿਆਰ ਕਰਦੇ ਆ, ਨਾਲ ਅਸੀਂ ਦੁੱਧ ਪਾਉਂਦੇ ਆ, ਨਾਲ ਅਸੀਂ ਵਪਾਰ ਦਾ ਕੰਮ ਕਰਦੇ।
ਠੀਕ ਹੈ, ਪਾਲਦੇ ਹੋ, ਕੱਟੀਆਂ ਤਿਆਰ ਕਰਦੇ ਹੋ, ਕੱਟੇ ਤਿਆਰ ਕਰਦੇ ਹੋ, ਦੁੱਧ ਪਾਉਂਦੇ ਹੋ, ਵਪਾਰ ਮਤਲਬ
ਉਹ ਜਿਵੇਂ ਦੇਸੀ ਭਾਸ਼ਾ ਪੰਜਾਬੀ ਚ ਆਪਾਂ ਕਹਿ ਦਈਏ ਨਾ ਵੀ ਐਂ ਕਹਿ ਦਈਏ ਵੀ ਲਾਹਣ ਚੋਂ ਘਾਣ, ਲਾਹਣ ਚੋਂ ਘਾਣ ਬਚਣ ਵਾਲਾ ਕੰਮ ਹੈ।
ਲਾਣ ਚੁਕਾਣ।
ਜੇ ਤੁਸੀਂ ਬਚਣ ਬਚਾਉਣ ਵਾਲਾ ਕੱਲਾ ਐਂ ਕਹਿੰਦੇ ਮੈਂ ਕੱਲੇ ਵਪਾਰ ਚੋਂ ਬਚਾ ਲੂੰ, ਕੱਲੇ ਦੁੱਧ ਚੋਂ ਬਚਾ ਲੂੰ, ਕੱਲੀ ਖੇਤੀ ਚੋਂ ਬਚਾ ਲੂੰ, ਨਹੀਂ ਬਚਦਾ।
ਠੀਕ ਹੈ, ਨਹੀਂ ਇਹ ਮੈਂ ਠੀਕ ਹੈ, ਖੇਤੀ 'ਚ ਬਚਾ ਲਾਂਗੇ, ਨਹੀਂ ਬਚਦਾ ਕੰਮ ਸਾਰੇ
ਜਿਹੜੇ ਹਿਸਾਬ ਨਾਲ ਬਚਦਾ ਹੈ, ਪਰ ਜਿਹੜੇ ਹਿਸਾਬ ਨਾਲ ਅੱਜ ਕੱਲ੍ਹ ਖਰਚੇ ਨੇ, ਖਰਚਿਆਂ ਦੇ ਹਿਸਾਬ ਨਾਲ ਨਹੀਂ ਬਚਦਾ।
ਖਰਚੇ ਨੇ। ਮੈਂ ਪਹਿਲਾਂ ਹੀ ਕਹਿਤਾ ਵੀ ਦੁੱਧ ਤਾਂ ਜੇ ਸੌ ਹੋਵੇ ਉਹ ਵੀ ਘੱਟ ਆ।
ਹਾਂਜੀ ਹਾਂਜੀ, ਵੀ ਖਰਚਿਆਂ ਦੇ।
ਸਾਰੇ ਵੀਰਾਂ ਦਾ ਆਪਾਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਲਾਸਟ ਦੇ ਉੱਤੇ, ਤੇ ਬਾਈ ਜੀ ਦਾ ਵੀ ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਧੰਨਵਾਦ।